ਸਲੋਕ ਮਹੱਲਾ ਨੌਵਾਂ। ਪਾਂਚ ਤਤ ਕੋ ਤਨ ਰਚਿਓ, ਜਨ ਹੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਇਸ ਸ਼ਲੋਕ ਵਿੱਚ ਸਤਿਗੁਰ ਜੀ ਸਾਨੂੰ ਇਸ ਸਰੀਰ ਦੀ ਬਣਾਵਟ ਬਾਰੇ ਦੱਸਦੇ ਹਨ ਕਿ ਜੋ ਸਰੀਰ ਸਾਨੂੰ ਪ੍ਰਭੂ ਦੀ ਅਪਾਰ ਕਿਰਪਾ ਨਾਲ ਮਿਲਿਆ ਹੈ, ਇਹ ਸਦਾ ਸਥਿਰ ਰਹਿਣ ਵਾਲੀ ਵਸਤੂ ਨਹੀਂ ਹੈ। ਇਹ ਪੰਜ ਵੱਖੋ ਵੱਖਰੇ ਪਦਾਰਥਾਂ ਤੋਂ ਬਣਿਆ ਹੋਇਆ ਹੈ ਅਤੇ ਇਸਨੇ ਇਹਨਾਂ ਹੀ ਪਦਾਰਥਾਂ ਵਿੱਚ ਜਾ ਮਿਲਣਾ ਹੈ। ਇਸ ਲਈ ਇਸ ਦੇ ਸਦਾ ਕਾਇਮ ਰਹਿਣ ਵਾਲੇ ਭੁਲੇਖੇ ਵਿੱਚ ਨਾ ਰਹੋ, ਸਗੋਂ ਇਸ ਨੂੰ ਨਾਸ਼ਵਾਨ ਸਮਝ ਕੇ ਆਪਣੇ ਮਨ ਨੂੰ ਪਰਮਾਤਮਾ ਵਾਲੇ ਪਾਸੇ ਲਾਓ। ਆਪਾਂ ਜਰਾ ਆਪਣੀ ਜ਼ਿੰਦਗੀ ਵੱਲ ਝਾਤੀ ਮਾਰੀਏ ਤਾਂ ਆਪਾਂ ਕੀ ਵੇਖਦੇ ਹਾਂ ਕਿ ਕਦੇ ਆਪਾਂ ਵੀ ਛੋਟੇ ਬਾਲ ਸੀਗੇ, ਕਦੇ ਆਪਾਂ ਵੀ ਛੋਟੇ ਬੱਚੇ ਸੀਗੇ, ਕਦੋਂ ਬਾਲ ਤੋਂ ਜਵਾਨ ਹੋ ਗਏ, ਕਦੋਂ ਜਵਾਨ ਤੋਂ ਬੁਢੇਪਾ ਆਉਣਾ ਸ਼ੁਰੂ ਹੋ ਗਿਆ। ਜਦੋਂ ਸਾਡਾ ਸਰੀਰ ਹੀ ਸਥਿਰ ਨਹੀਂ ਰਹਿੰਦਾ ਤਾਂ ਇਸ ਸੰਸਾਰ ਦੀ ਹੋਰ ਕਿਹੜੀ ਚੀਜ਼ ਨੇ ਸਥਿਰ ਰਹਿਣਾ ਹੈ। ਇਹ ਜੋ ਆਪਾਂ ਆਪਣੀਆਂ ਅੱਖਾਂ ਨਾਲ ਸਾਰੀ ਸ੍ਰਿਸ਼ਟੀ ਨੂੰ ਵੇਖਦੇ ਹਾਂ, ਸਾਰੀ ਦੀ ਸਾਰੀ ਨਾਸ਼ਵਾਨ ਹੈ। ਸਦਾ ਸਥਿਰ ਰਹਿਣ ਵਾਲਾ ਉਹ ਇੱਕ ਪਰਮਾਤਮਾ ਹੈ, ਜਿਸ ਦਾ ਜ਼ਿਕਰ ਕਰਦੇ ਹੋਏ ਇਸ ਸ਼ਲੋਕ ਵਿੱਚ ਸਤਿਗੁਰ ਜੀ ਸਾਨੂੰ ਉਸ ਦਾ ਨਾਮ ਜਪਣ ਲਈ ਸੰਦੇਸ਼ ਦੇ ਰਹੇ ਹਨ। ਇਸ ਸ਼ਲੋਕ ਵਿੱਚ ਸਤਿਗੁਰ ਜੀ ਸਾਨੂੰ ਇਹੋ ਹੀ ਸਮਝਾ ਰਹੇ ਹਨ ਕਿ ਹੇ ਚਤੁਰ ਤੇ ਸੁਜਾਨ ਪੁਰਖੋ, ਚਤੁਰ ਤੋਂ ਭਾਵ ਜੋ ਚਲਾਕੀਆਂ ਵਰਤਦਾ ਹੈ, ਜੋ ਆਪਣੇ ਆਪ ਨੂੰ ਸਿਆਣਾ ਕਹਿੰਦਾ ਹੈ ਤੇ ਆਪਣੀ ਬੁੱਧੀ ਦੇ ਬਲ ਤੇ ਸਾਰੇ ਪ੍ਰਸ਼ਨਾਂ ਦੇ ਉੱਤਰ ਦੇਣ ਦੀ ਯੋਗਤਾ ਰੱਖਦਾ ਹੈ। ਸੁਜਾਨ ਤੋਂ ਭਾਵ ਜੋ ਗਿਆਨੀ ਲੋਕ ਹਨ। ਆਪ ਕਹਿੰਦੇ ਹਨ ਕਿ ਹੇ ਚਤੁਰ ਤੇ ਸੁਜਾਨ ਪੁਰਖੋ, ਇਹ ਗੱਲ ਤਾਂ ਸਮਝ ਲਵੋ ਕਿ ਉਸ ਪਰਮਾਤਮਾ ਨੇ, ਅਕਾਲ ਪੁਰਖ ਨੇ ਇਹ ਸਾਡਾ ਸਰੀਰ ਪੰਜ ਤੱਤਾਂ ਦਾ ਬਣਾਇਆ ਹੋਇਆ ਹੈ ਅਤੇ ਜਿਨ੍ਹਾਂ ਤੋਂ ਇਹ ਬਣਿਆ ਹੈ, ਇਹ ਗੱਲ ਨੂੰ ਆਪਣੇ ਜ਼ਿਹਨ 'ਚ ਵਸਾ ਲਓ ਕਿ ਅੰਤ ਨੂੰ ਇਸਨੇ ਇਹਨਾਂ ਦੇ ਵਿੱਚ ਹੀ ਲੀਨ ਹੋ ਜਾਣਾ ਹੈ। ਸੋ ਅਜਿਹੀ ਅਵਸਥਾ ਤੋਂ ਜਾਗਰੂਕ ਕਰਦੇ ਹੋਏ ਸਤਿਗੁਰ ਜੀ ਸਾਨੂੰ ਇਹ ਸੰਦੇਸ਼ ਦੇ ਰਹੇ ਹਨ ਕਿ ਹੇ ਭਾਈ, ਇਹ ਸਰੀਰ ਨਾਸ਼ਵਾਨ ਹੈ, ਜਿਹੜੇ ਤੱਤਾਂ ਤੋਂ ਬਣਿਆ ਹੈ ਇਸਨੇ ਇਸ ਦੇ ਵਿੱਚ ਹੀ ਖਾਕ ਹੋ ਜਾਣਾ ਹੈ। ਤੂੰ ਪੰਜਾਂ ਤੱਤਾਂ ਵਿੱਚ ਖਾਕ ਹੋਣ ਤੋਂ ਪਹਿਲਾਂ ਪਹਿਲਾਂ ਹੀ ਉਸ ਪਰਮਾਤਮਾ ਦਾ ਨਾਮ ਜਪ ਕੇ ਉਸ ਦੇ ਸ਼ਬਦ ਵਿੱਚ ਅਭੇਦ ਹੋ ਜਾ, ਤਾਂ ਕਿ ਤੇਰਾ ਸੰਸਾਰ ਤੇ ਆਉਣ ਦਾ ਕਾਰਜ ਸਵਰ ਜਾਏ, ਤੇਰੀ ਜਨਮਾਂ ਜਨਮਾਂ ਦੀ ਭਟਕਣਾ ਮੁੱਕ ਜਾਏ, ਤੈਨੂੰ ਹਮੇਸ਼ਾ ਹਮੇਸ਼ਾ ਲਈ ਸੁੱਖ ਤੇ ਸ਼ਾਂਤੀ ਪ੍ਰਾਪਤ ਹੋ ਜਾਏ, ਤੇਰਾ ਚੁਰਾਸੀ ਦਾ ਚੱਕਰ ਖਤਮ ਹੋ ਜਾਏ। ਸੋ ਸਾਧ ਸੰਗਤ ਜੀ, ਹਰ ਇੱਕ ਸ਼ਲੋਕ ਵਿੱਚ ਸਤਿਗੁਰ ਜੀ ਇੱਕੋ ਹੀ ਗੱਲ ਪੱਕੀ ਕਰ ਰਹੇ ਹਨ ਕਿ ਅਸੀਂ ਆਪਣੇ ਅਸਲੀ ਮਨੋਰਥ ਨੂੰ ਸਮਝ ਜਾਈਏ, ਸਾਡਾ ਮਨ ਸਤਿਗੁਰਾਂ ਦੇ ਨਾਮ ਸਿਮਰਨ ਭਜਨ ਬੰਦਗੀ ਵਾਲੇ ਪਾਸੇ ਆ ਜਾਵੇ ਤੇ ਸਾਡਾ ਇਸ ਸੰਸਾਰ ਤੋਂ, ਭਉ ਸਾਗਰ ਤੋਂ ਪਾਰ ਉਤਾਰਾ ਹੋ ਜਾਏ। ਸੋ ਸਾਧ ਸੰਗਤ ਜੀ, ਗੁਰਬਾਣੀ ਦਾ ਕੱਲਾ ਕੱਲਾ ਸ਼ਬਦ, ਪੱਤਰਾ ਪੱਤਰਾ ਨਾਮ ਦੀ ਮਹਿਮਾ ਦਾ ਗੁਣਗਾਨ ਕਰਦਾ ਹੈ। ਸੋ ਸਾਡਾ ਇਹ ਫਰਜ਼ ਹੈ ਕਿ ਘੱਟੋ ਘੱਟ ਇੱਕ ਘੰਟਾ ਨਾਮ ਸਿਮਰਨ ਕਰੀਏ। ਜਦੋਂ ਅਸੀਂ ਨਾਮ ਸਿਮਰਨ ਕਰੀਏ, ਉਸ ਵਕਤ ਸਿਰਫ ਇੱਕ ਨਾਮ ਤੇ ਇੱਕ ਮਾਲਕ ਦੀ ਯਾਦ ਹੋਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਭੁੱਲ ਚੁੱਕ ਲਈ ਦੋਵੇਂ ਹੱਥ ਜੋੜ ਕੇ ਮਾਫੀ। ਵੀਡੀਓ ਵੇਖਣ ਲਈ ਤੁਹਾਡਾ ਵਾਰ-ਵਾਰ ਧੰਨਵਾਦ। ਆਓ ਇੱਕ ਵਾਰ ਪੰਕਤੀਆਂ ਦਾ ਫਿਰ ਜਾਪ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰਕੇ ਇਹ ਪੰਕਤੀਆਂ ਸਾਡੇ ਹਿਰਦੇ ਵਿੱਚ ਵਸਾ ਦੇਣ, ਤਾਂ ਕਿ ਸਾਨੂੰ ਗੁਰਬਾਣੀ ਦੀ ਸਮਝ ਆਵੇ ਤੇ ਮਾਲਕ ਦੀ ਯਾਦ ਬਣੀ ਰਵੇ। ਸਲੋਕ ਮਹੱਲਾ ਨੌਵਾਂ। ਪਾਂਚ ਤਤ ਕੋ ਤਨ ਰਚਿਓ, ਜਾਨਹੁ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਜਿਹ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ।